ਦੇਖ ਸਕਦੇ ਹੋ ਇਹ ਕਾਰ ਹੈ, ਕਾਰ ਦਾ ਇੱਕ ਸਕੂਲੀ ਬੱਸ ਨਾਲ ਟੱਕਰ ਹੋਈ ਹੈ, ਜੋ ਕਿ ਬੱਚਿਆਂ ਦੇ ਸੱਟ ਸਿਰ ਤੇ ਵੱਜੀ। ਕੁਛ ਨਹੀਂ, ਇਹਨੂੰ ਡਾਕਟਰ ਕੋਲ ਲਿਜਾਓ। ਕੁਛ ਨਹੀਂ ਦਾ ਕਿਆ ਮਤਲਬ ਹੈ? ਇਹਨੂੰ ਡਾਕਟਰ ਕੋਲ ਲੈ ਕੇ ਜਾਓ ਯਾਰ, ਬੱਚੇ ਦੇ ਸੱਟ ਵੱਜੀ, ਤੁਸੀਂ ਕਹਿੰਦੇ ਕੁਛ ਨਹੀਂ ਹੋਇਆ। ਬੱਚੇ ਨੂੰ ਦਿਖਾਓ, ਕੋਈ ਅੰਦਰੂਨੀ ਸੱਟ ਵੱਜੀ ਹੋਵੇ, ਕੱਲ ਨੂੰ ਬੱਚੇ ਦਾ ਕੁਝ ਹੋ ਜਾਵੇ।
ਲੈ ਜਾਂਦੇ, ਲੈ ਜਾਂਦੇ ਬਾਈ।
ਹੈਂ? ਤੁਸੀਂ ਕਹਿੰਦੇ
ਗੱਡੀ ਖਤਮ ਹੀ ਹੋ ਗਈ। ਆਰਮ ਦੇਖੋ ਤੁਸੀਂ ਕਿਵੇਂ ਮੂਲੀ ਵਾਂਗੂ।
ਹੋਇਆ ਸੀ, ਤੁਸੀਂ ਲੈ ਕੇ ਆਏ ਆ, ਕੀ ਪੋਜੀਸ਼ਨ ਹੈ ਜੀ?
ਵੀਰੇ, ਖੜਕਾ ਬਹੁਤ ਹੋਇਆ ਰੋਡ ਤੇ।
ਜੀ।
ਅਸੀਂ ਵੀ ਰੋਡ ਤੇ ਹੀ ਖੜੇ ਸੀ, ਮੇਰੇ ਬੱਚੇ ਆਣੇ ਸੀ ਸਕੂਲ ਤੇ।
ਜੀ, ਜੀ, ਜੀ।
ਖੜਕਾ ਹੋਇਆ, ਅਸੀਂ ਭੱਜੇ ਜਦ schoolbus ਨਾਲ ਐਕਸੀਡੈਂਟ ਹੋਇਆ ਹੋਇਆ ਸੀ ਪਿੰਡ ਤੇ ਬਾਹਰ marinda ਸਾਈਡ।
ਜੀ, ਫਿਰ ਤੁਸੀਂ ਇਹਨਾਂ ਨੂੰ ਕੱਢਿਆ ਬਾਹਰ ਜੀ?
ਫਸੇ ਹੋਏ ਸੀ ਬਹੁਤ ਜ਼ਿਆਦਾ ਜੀ, ਲੱਤਾਂ ਫਸੀਆਂ ਹੋਈਆਂ।
ਤੇ ਹੁਣ ਡਾਕਟਰ ਸਾਹਿਬ ਕੀ ਕੀ ਕਹਿੰਦੇ ਜੀ?
ਡਾਕਟਰ ਸਾਹਿਬ ਕਹਿੰਦੇ ਬਰੋਡ ਡੈਡ ਹੈ, ਡੈਡ।
ਬ੍ਰੌਡ ਡੈਡ ਹੈ ਜੀ। ਤੇ ਤੁਹਾਡੇ ਕੰਮ ਲੱਗੇ ਹੋਏ ਸੀਗੇ ਜਦੋਂ ਕੀ ਲੈ ਕੇ ਆਏ ਤੁਹਾਡੇ ਕੰਮ?
ਨਹੀਂ, ਕੰਮ ਨਹੀਂ ਲੱਗੇ, ਉਹ ਸਰੀਆ ਵਾਲੇ ਸਾਡੇ ਲੱਗੇ ਵੇ ਸਰੀਆ ਬੰਨ੍ਹਣ, ਉਹਨਾਂ ਦਾ ਸਮਾਨ ਲੈ ਕੇ ਗਿਆ ਤਾਂ ਜਾ ਕੇ ਲੱਗੇ।
ਜੀ। ਤੁਸੀਂ ਸਰੀਏ ਸੁਰੀਏ ਨਾਲ ਕੱਢਿਆ, ਫਸੇ ਹੋਏ ਸੀ ਵਿੱਚ?
ਫਸੇ ਵੇ ਸੀ।
ਫਸੇ ਹੋਏ ਸੀ। ਇਹ ਖੜਕਾ ਸਰ ਅਹ, ਕਿ- ਅਹ, ਕਿ- ਕਿ- ਕਿੱਥੇ ਕੁ ਹੋਇਆ ਸੀ, ਕਿਹੜੀ ਜਗ੍ਹਾ ਪਿੱਪਲ ਮਾਜਰੇ?
ਸਾਡੇ ਪਿੰਡ ਤੇ ਸਾਡੇ ਪਿੰਡ ਤੇ ਗੁਰਦੁਆਰਾ ਸਾਹਿਬ ਹੈ ਜੀ ਬਾਹਰ ਸ਼ਹੀਦਾਂ ਸਿੰਘਾਂ ਜੀ, ਉੱਥੇ ਹੋਇਆ ਜੀ ਹਾਂਜੀ।
ਸ਼ਹੀਦਾਂ ਦਾ ਜੀ। ਉੱਥੇ ਆ, ਠੀਕ ਹੈ। ਡਾਕਟਰਾਂ ਨੇ ਹੁਣ ਕੋਸ਼ਿਸ਼ ਕਰਤਾ ਵੀ ਇਹ ਡੈੱਡ ਹੋ ਗਿਆ।
ਹਾਂਜੀ ਹਾਂਜੀ, ਬਰੋਡ ਡੈਡ ਹੈ ਜੀ।
ਪਰਿਵਾਰ ਨੂੰ ਦੱਸਤਾ ਤੁਸੀਂ?
ਦੱਸਤਾ ਜੀ, ਦੱਸਤਾ, ਇਹਨਾਂ ਦਾ ਹੀ ਫੋਨ ਆ, ਫੋਨ ਆ ਰਹੇ ਆ ਜੀ, ਆ ਰਹੇ, ਪਰਿਵਾਰਕ ਮੈਂਬਰ ਪਹੁੰਚ ਰਹੇ ਆ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਰੋਂਗ ਸਾਈਡ ਵੱਜੀ ਆ ਕੇ, ਤਾਂ ਇੰਨਾ ਸ਼ੁਕਰ ਹੈ ਜੇ ਦਰਖਤ ਨਾਲ ਨਹੀਂ ਵੱਜੀ, ਨਹੀਂ ਤਾਂ ਕਾਫੀ ਨੁਕਸਾਨ ਹੋ ਜਾਣਾ ਸੀ। ਕਾਰ ਦਾ ਤਾਂ ਕਾਰ ਦਾ ਕਸੂਰ ਦਾ, ਡਰਾਈਵਰ ਦਾ ਕੋਈ ਕਸੂਰ ਨਹੀਂ ਦਾ। ਤੇ ਤੁਸੀਂ ਫਿਰ ਕਿਹਨੂੰ ਦੱਸਿਆ ਪਹਿਲਾਂ ਆ ਕੇ ਜਦ ਹਾਦਸਾ ਹੋਇਆ, ਸਕੂਲ ਨੂੰ ਦੱਸਿਆ ਵੀ ਜਦੇ ਬੱਸ ਆ ਕੇ ਬੱਚੇ ਲੈ ਗਈ? ਠੀਕ। ਹਮ ਯਾਰ ਭਾਈ ਯਾਰ, ਲਾਈਵ ਤਸਵੀਰਾਂ। ਇਸ ਡਰਾਈਵਰ ਨੇ ਦੱਸਿਆ ਕਿ ਉਹ ਬਿਲਕੁਲ ਆ ਬੱਚਿਆਂ ਨੂੰ ਆਰਾਮ ਨਾਲ ਲੈ ਕੇ ਛੋਟੀ ਸਪੀਡ ਗੱਲ ਆ ਰਹੇ ਸੀ, ਪਰੰਤੂ ਕਾਰ ਇੰਨੀ ਤੇਜ਼ ਸੀ ਕਿ ਉਸ ਦੇ ਨਾਲ ਇਹ ਹਾਦਸਾ ਹੋਇਆ। ਥਾਣੇਦਾਰ ਸਾਹਿਬ, ਇੱਕ ਨਾ ਪਿੱਪਲ ਮਾਜਰੇ ਕੋਲ ਕਾਰ ਤੇ ਸਕੂਲੀ ਬੱਸ ਦਾ ਐਕਸੀਡੈਂਟ ਹੋਇਆ, ਕੀ ਕਾਰਵਾਈ ਹੋਈ ਜੀ?
ਉਹਦੇ 'ਚ ਜੀ ਮੁਕੱਦਮਾ ਦਰਜ ਹੋ ਚੁੱਕਿਆ। ਏ ਐਸ ਆਈ ਮੋਹਨ ਸਿੰਘ ਵੱਲੋਂ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਜਾਰੀ ਹੈ ਤੇ ਸਵਿਫਟ ਕਾਰ ਜਿਹੜੀ ਮੌਕੇ ਤੋਂ ਕਬਜ਼ੇ 'ਚ ਲੈ ਲਈ ਆ। ਅਹ ਹੋ ਸਕਦਾ ਸ਼ਾਮ ਤੱਕ ਜਿਹੜੀ ਐਕਸੀਡੈਂਟ ਕਰਨ ਵਾਲੀ ਸਕੂਲੀ ਬੱਸ ਆ, ਉਹ ਵੀ ਕਬਜ਼ੇ 'ਚ ਲਈ ਜਾ ਸਕਦੀ ਹੈ।
ਤੇ ਅਗਲੀ ਕਾਰਵਾਈ ਸ਼ੁਰੂ, ਪੋਸਟਮਾਰਟਮ ਲਈ
ਪੋਸਟਮਾਰਟਮ ਲਈ ਡੈੱਡ ਬੋਡੀ ਰੋਪੜ ਹਸਪਤਾਲ, ਸਿਵਲ ਹਸਪਤਾਲ ਰੋਪੜ ਰਖਾਈ ਗਈ ਹੈ।
ਰਖਾਈ ਗਈ, ਠੀਕ ਹੈ। ਹੋਇਆ ਸੀ, ਤੁਸੀਂ ਲੈ ਕੇ ਆਏ ਆ, ਕੀ ਪੋਜੀਸ਼ਨ ਹੈ ਜੀ?
ਵੀਰੇ, ਖੜਕਾ ਬਹੁਤ ਹੋਇਆ ਰੋਡ ਤੇ।
ਜੀ।
ਅਸੀਂ ਵੀ ਰੋਡ ਤੇ ਹੀ ਖੜੇ ਸੀ, ਮੇਰੇ ਬੱਚੇ ਆਣੇ ਸੀ ਸਕੂਲ ਤੇ।
ਜੀ, ਜੀ, ਜੀ।
ਖੜਕਾ ਹੋਇਆ, ਅਸੀਂ ਭੱਜੇ ਜਦ schoolbus ਨਾਲ ਐਕਸੀਡੈਂਟ ਹੋਇਆ ਹੋਇਆ ਸੀ ਪਿੰਡ ਤੇ ਬਾਹਰ marinda ਸਾਈਡ।
ਜੀ, ਫਿਰ ਤੁਸੀਂ ਇਹਨਾਂ ਨੂੰ ਕੱਢਿਆ ਬਾਹਰ ਜੀ?
ਫਸੇ ਹੋਏ ਸੀ ਬਹੁਤ ਜ਼ਿਆਦਾ ਜੀ, ਲੱਤਾਂ ਫਸੀਆਂ ਹੋਈਆਂ।
ਤੇ ਹੁਣ ਡਾਕਟਰ ਸਾਹਿਬ ਕੀ ਕੀ ਕਹਿੰਦੇ ਜੀ?
ਡਾਕਟਰ ਸਾਹਿਬ ਕਹਿੰਦੇ ਬਰੋਡ ਡੈਡ ਹੈ, ਡੈਡ।
ਬ੍ਰੌਡ ਡੈਡ ਹੈ ਜੀ। ਤੇ।